ਪਤਾ ਨਹੀਂ ਕਿੱਥੇ ਛੱਡ ਕੇ ਚਲੇ ਗਿਆ ਤੂੰ। ਮੈਂ ਤਾਂ ਉਡੀਕ ਉਡੀਕ ਅੱਧੀ ਹੋ ਗਈ ਆ। ਕਦੋਂ ਆਏਗਾ? ਹੁਣ ਤਾਂ ਲੋਕਾਂ ਦੀ ਗੱਲਾਂ ਦੇ ਜਵਾਬ ਵੀ ਨਹੀਂ ਦਿੱਤੇ ਜਾਂਦੇ।
ਲੈ ਦੇਖ ਲੈ, ਸਿਉਨੇ ਵਰਗਾ ਮੁੰਡਾ ਸੀ, ਕੀ ਕਮਲਾ ਬਣਾ ਤਾ। ਲੈ ਆ ਲੱਗ ਰਿਹਾ ਖੇਤਾਂ 'ਚ ਡੱਕੇ ਤੋੜਨ। ਵੇ ਕਿਵੇਂ ਬੈਠਾ ਜੈਲਿਆ?
ਉਹ ਭਰਜਾਈ ਬਹੁਤ ਧੁੱਪ ਸੇਕੀ ਜਾਂਦੇ ਸੀ ਬੈਠੇ, ਹੋਰ ਤਾਂ ਕੀ ਕਰਨਾ।
ਅੱਛਾ।
ਤੂੰ ਕਿੱਧਰ ਫਿਰਦੀ ਐ ਪੈਨੀ ਪੱਚਰੀ?
ਲੈ ਦੱਸ ਨਾ, ਮੈਂ ਤਾਂ ਪੈਣੀ ਪੱਚਰੀ ਰੋਜ਼ ਹੀ ਰਹਿਣੀ ਆ। ਆ ਤੂੰ ਬਣਿਆ ਠਣਿਆ ਕਿਵੇਂ ਬੈਠਾ ਮੰਜੇ ਤੇ, ਖੇਤ ਖੂਤ ਨਹੀਂ ਗਿਆ?
ਉਹ ਭਰਜਾਈ ਕਿਹੜਾ ਖੇਤ, ਮੈਂ ਜਾਣਾ ਸੀਗਾ ਮਾਘੀ ਦੇ ਮੇਲੇ ਤੇ।
ਅੱਛਾ।
ਹਾਂ, ਤੇ ਉਹ ਸਾਡਾ ਇੱਕ ਟੇਂਗਰਾ ਆ, ਉਹ ਨਹੀਂ ਆਖੇ ਲੱਗਦਾ। ਉਹ ਤੜਕੇ ਕਹਿੰਦਾ ਮੋਟਰਾਂ ਵਾਲੀ ਲਾਈਟ ਆਈ ਆ, ਮੈਂ ਮੋਟਰ ਛੱਡ ਕੇ ਆਉਣਾ। ਤੇ ਉਹ ਵੀਰਾ ਉਹ ਕਹਿੰਦਾ ਵੀ ਮੇਰੇ ਨਾਲ ਚੱਲੀ ਤੂੰ।
ਨਾ
10 ਵਾਰੀ ਉਹਨੇ 10 ਨੇ ਲਾਤੇ ਵੀ ਮੇਰੇ ਨਾਲ ਚੱਲੀ, ਨਾ ਉਹ ਆਇਆ ਕੰਜਰ।
ਚੱਲ ਫਿਰ ਕੋਈ ਨਾ, ਵੀਰਾ ਤਾਂ ਆ ਜਾਊਗਾ। ਤੈਨੂੰ ਪਤਾ ਹੈ, ਠੰਡ ਦਾ ਕੰਮ ਹੈ, ਇਹੋ ਜਿਹਾ ਹੀ ਹੁੰਦਾ ਘਰੋਂ ਨਿਕਲਣਾ ਬੁੜਿਆ ਠੇਰਿਆਂ ਦਾ। ਤੇ ਮੈਂ ਤਾਂ ਤੈਨੂੰ ਐਂ ਕਹਿਨੀ ਐ, ਤੇ ਊਂ ਤਾਂ ਤੂੰ ਕਹੇਂਗਾ ਕੀ ਕਹਿੰਦੀ ਐ ਭਰਜਾਈ।
ਕਹਿ ਲਾ ਜਿਹੜੀ ਗੱਲ ਕਹਿਣੀ ਆ, ਖੁੱਲ ਕੇ ਦੱਸ।
ਦੁਰ ਫਿੱਟੇ ਮੂੰਹ। ਆਹ ਕਹਿੰਦੇ ਹੁੰਦੇ ਆ ਕਿ ਅੰਨਾ ਜਲਾਹਾ ਮਾਨਾ ਮਸ਼ਕਰੀਆਂ। ਆ ਝੇਡਾਈਆਂ ਕੀ ਕਰਦਾ ਮੇਰੇ ਨਾਲ? ਵੇ ਮੈਂ ਤਾਂ ਇੱਕ ਕੰਮ ਆਈ ਆ ਤੇਰੇ ਕੋਲੇ।
ਉਹੀ ਤਾਂ ਮੈਂ ਪੁੱਛੀ ਜਾਂਦਾ ਵੀ ਕੀ ਕੰਮ ਆਈ ਐ। ਮੈਂ ਕਿਹੜਾ ਚੁੰਡੀ ਵੱਢ ਲਈ ਭਰਜਾਈ ਤੇਰੇ?
ਗੱਲਾਂ ਦੇਖ ਕਰਦਾ ਹੈ। ਵੇ ਚੁੰਡੀ ਤਾਂ ਮੈਂ ਉਦੋਂ ਨਹੀਂ ਵੱਢਣ ਦਿੱਤੀ ਜਦੋਂ ਭਰੀ ਜਵਾਨੀ ਸੀ, ਹੁਣ ਤਾਂ ਹਿੰਮਤ ਹੀ ਕੀ ਹੈ ਕਿਸੇ ਦੀ।
ਭਰਜਾਈ ਆਹ ਗੱਲ ਤਾਂ ਤੂੰ ਲੱਖ ਰੁਪਏ ਦੀ ਕੀਤੀ ਐ, ਸਾਡਾ ਤਾਂ ਬਾਈ ਤੇਰੇ ਮੂਹਰੇ ਪਾਣੀ ਭਰਦਾ।
ਵੇ ਚੱਲ ਚੰਗਾ, ਛੱਡ ਪਰੇ ਇਹੋ ਜਿਹੀਆਂ ਗੱਲਾਂ। ਮੈਂ ਜਿਹੜਾ ਕੰਮ ਆਈ ਆ ਨਾ, ਉਹ ਸੁਣ ਤੂੰ। ਮੈਨੂੰ ਨਾ 5000 ਰੁਪਏ ਹੀ ਦੇ ਦੇ।
5000?
ਲੈ ਵੇ ਕੀ 5000 ਬਾਹਲਾ ਹੈ? ਆਏ ਮੂੰਹ ਬਣਾ ਲਿਆ।
ਭਰਜਾਈ ਤੂੰ ਕੀ ਕਰਨਾ 5000?
ਵੇ ਮੈਂ ਨਾ ਕੁੜੀ ਦੀ ਲੋਹੜੀ ਲੈ ਕੇ ਜਾਣਾ, ਤਾਂ ਚਾਹੀਦੇ ਆ ਮੈਨੂੰ, ਮੋੜ ਦੂੰ ਮੈਂ ਤੇਰੇ ਪੈਸੇ।
ਉਹ ਭਰਜਾਈ ਮੋੜਨ ਵਾਲੀ ਗੱਲ ਨਹੀਂ, ਤੈਨੂੰ ਪਤਾ ਮੇਰੇ ਕੋਲ ਕਿੱਥੇ ਹੁੰਦੇ ਰੁਪਈਏ। ਉਹ ਕਬੀਲਦਾਰੀ ਤੇ ਜਵਾਕਾਂ ਨੇ ਫੜ ਲਈ।
ਵੇ ਬਸ ਰਹਿਣ ਦੇ, ਕਬੀਲਦਾਰੀ ਕਹਿੰਦਾ ਜਵਾਕਾਂ ਦੇ ਹੱਥ ਹੈ। ਜਵਾਕ ਤਾਂ ਤੂੰ ਉਹ ਦੇਖ ਲੈ ਬੈਠਾ ਤਾਰੀ, ਕਿੱਡਾ ਸੋਹਣਾ ਸੁਨੱਖਾ ਮੁੰਡਾ ਸੀ, ਉਹ ਖੇਤਾਂ 'ਚ ਦੇਖ ਕਿਵੇਂ ਡੱਕੇ ਚੁਗੀ ਜਾਂਦਾ। ਵੇ ਸੰਗ ਮੰਨ ਮਾੜੀ ਮੋਟੀ।
ਉਹ ਛੱਡ ਭਰਜਾਈ, ਮੈਂ ਤਾਂ ਮੇਲੇ ਜਾਣਾ ਸੀਗਾ, ਕਿਉਂ ਤੜਕੇ ਕਲੇਸ਼ ਪਾ ਕੇ ਬਹਿ ਗਈ ਐ? ਤੂੰ ਦੱਸ ਤੈਨੂੰ ਚਾਹੀਦੇ ਕਿੰਨੇ ਆ, ਸਹੀ ਸਹੀ ਦੱਸ ਮੈਨੂੰ।
ਵੇ ਪੋਸਤੀ ਗੱਲ ਸੁਣ, ਚਾਹੀਦਾ ਤਾਂ ਮੈਨੂੰ ਪੂਰਾ 5000 ਹੀ ਸੀ। ਚੱਲ ਜੇ ਤੇਰੇ ਕੋਲੇ ਥੋੜੇ ਐ ਤਾਂ 3000 ਦੇ ਦੇ ਮੈਨੂੰ।
ਉਹ ਭਰਜਾਈ, ਕੁੜੀ ਕੋਲੇ ਜਾਣਾ ਹੈ, 200 ਦੀਆਂ ਮੂੰਗਫਲੀਆਂ ਤੇ 100 ਦੀ ਗੱਚਕ ਨਾਲ ਸਰ ਜੂਗਾ? ਐਵੇਂ ਵੱਡੇ ਪਾਟ ਨਾ ਪੱਟਿਆ ਕਰੋ।
ਵੇ ਗੱਲ ਸੁਣ, ਆ ਮੂੰਗਫਲੀਆਂ ਗੱਚਕ ਤਾਂ ਅਗਲਿਆਂ ਦੇ ਘਰੇ ਹੀ ਬਥੇਰੀ ਹੁੰਦੀ ਐ। ਮੈਂ ਕੋਈ ਚੱਜ ਦੀ ਚੀਜ਼ ਲੈ ਕੇ ਜਾਵਾਂਗੇ ਤੇ ਨਾਲੇ ਮੈਂ ਸੂਟ ਲੈ ਕੇ ਜਾਊਂ ਕੁੜੀ ਵਾਸਤੇ। ਜੇ ਹੈਗੇ ਆ ਤਾਂ ਭਾਈ ਦੇ ਦੇ, ਤੇ ਬਾਹਲੀਆਂ ਮਿੰਨਤਾਂ ਜੀਆਂ ਤਾਂ ਕਢਾ ਨਾ ਪੋਸਤੀਆ।
ਉਹ ਹੁਣ ਤੈਨੂੰ ਕੀ ਕਵਾਂ ਭਰਜਾਈ? ਉਹ ਭਰਜਾਈ, ਮੇਲੇ ਤੇ ਜਾਣਾ ਹੈ, ਕੋਈ ਸ਼ੁਗਲ ਮੁਗਲ ਕਰ ਲਾਂਗੇ, ਪਕੌੜਿਆਂ ਨਾਲ ਜਲੇਬੀਆਂ ਖਾ ਲਾਂਗੇ।
ਫੋਟਵੇ ਰੁੜ ਜਾਣਿਆ, ਤੈਨੂੰ ਤਾਂ ਖਾਣ ਦਾ ਵੀ ਨਹੀਂ ਪਤਾ। ਪਕੌੜਿਆਂ ਨਾਲ ਜਲੇਬੀਆਂ ਖਾਵਾਂਗੇ ਅਕਲੇ ਦੱਸ ਹੈਂ, ਸੜੇ ਪਕੌੜੇ ਹੁੰਦੇ ਆ ਉੱਥੇ।
ਉਹ ਚੱਲ ਕਾਹਨੂੰ ਕਲੇਸ਼ ਪਾਇਆ, ਤੈਨੂੰ ਚਾਹੀਦੇ ਕਿੰਨੇ ਮੈਨੂੰ ਐ ਦੱਸ।
ਦੇਖ ਲੈ ਭਾਈ ਪੋਸਤੀ, ਤੇਰੀ ਮਰਜ਼ੀ ਐ। ਹਾਏ ਉਹ ਮੈਂ ਮਰ ਗਈ, ਇੰਨੇ ਪੈਸੇ। ਵੇ ਗੱਲ ਸੁਣ, ਤੇਰੇ ਕੋਲ ਪੈਸੇ ਤਾਂ ਬਥੇਰੇ ਆ, ਤੇ ਆ ਦੇਖੀ ਫਿਰ ਵੱਧ ਦੇ ਦੇ, ਤੈਨੂੰ ਪਤਾ ਮੈਂ ਵੀ ਕਾਲੇ ਕੁਲੇ ਜੇ ਕਰਾ ਲੂੰਗੀ, ਆ ਚਿੱਟੇ ਆ ਰਹੇ ਨੇ ਹੈ। ਤੇ
ਤੂੰ ਜਿੰਨੇ ਤੈਨੂੰ ਸਰਦੇ ਆ ਓਨੇ ਲੈ ਜਾ, ਐਵੇਂ ਉਹ ਕਰੀਦਾ ਹੁੰਦਾ, ਨੀਤ ਨਹੀਂ ਪਾਈਦੀ ਹੁੰਦੀ।
ਵੇ ਰੁਪਈਏ ਤਾਂ ਇੰਨੇ ਚੱਕੀ ਫਿਰਦਾ, ਕਿਹਨੂੰ ਦੇਵੇਂਗਾ ਇਹ?
ਅਸੀਂ ਘੋੜੀ ਲੈ ਕੇ ਆਉਣੀ ਹੈਗੀ, ਮੇਲੇ ਤੇ ਜਾਣਾ ਸੀ ਮਾਘੀ ਦੇ ਤੇ।
ਅੱਛਾ ਚੱਲ ਕੋਈ ਨਾ, ਫਿਰ ਘੋੜੀ ਉਹੇ ਜੀ ਦੇਖ ਲਈ ਕੋਈ ਸਸਤੀ, ਤੇ ਤੂੰ ਮੈਨੂੰ ਪੂਰੇ ਪੈਸੇ ਦੇ ਦੇ।
ਆ ਲੈ 2000 ਚੱਕ।
ਵੇ ਗੱਲ ਸੁਣ, ਕੁਛ ਨਹੀਂ ਹੁੰਦਾ, ਪੂਰਾ ਪੰਜ ਕਰ ਦੇ, ਐ ਨਾ ਕਰ।
ਐਂ ਕਰ ਫਿਰ ਤੂੰ 1000 ਹੋਰ ਲੈ ਲੈ, ਐਵੇਂ ਹੁਣ ਤੂੰ ਦੇਖ ਕੇ ਉਹ ਨਾ ਕਰ।
ਨਹੀਂ ਵੇ ਨਹੀਂ ਨਹੀਂ, ਤੈਨੂੰ ਨਹੀਂ ਪਤਾ, ਕਰਦੇ ਹੁਣ ਐ ਨਾ ਕਰ, ਦੋ ਰਹਿ ਗਿਆ ਦੇਖ, ਕਰਦੇ ਕਰਦੇ ਕੁਛ ਨਹੀਂ ਹੁੰਦਾ ਮੇਰਾ ਦਿਓਰ ਬਣ ਕੇ ਹੈ। ਹੋਰ
ਚੱਲ ਲੈ,
ਕਰਤਾ 1000 ਹੋਰ ਰਹਿ ਗਿਆ, ਐ ਕਿਉਂ ਕਰਦਾ ਹੈ? ਵੀ ਐਂ ਕਰੂੰਗੀ, ਆ 1000 ਰੁਪਇਆ ਮੈਂ ਮੇਰੇ ਬਾਲਾ ਬੂਲਾਂ ਜੇ ਤੇ ਲਾ ਦੂੰਗੀ, ਨਾਲੇ ਮੂੰਹ ਜਿਹਾ ਸਮਾਰ
ਮੋੜ ਕੇ ਕਿੱਥੇ ਜਾਏਂਗੀ?
ਲੈ ਮੋੜ ਜੂੰਗੀ। ਤੈਨੂੰ ਕਿੱਦੇ ਚਾਹੀਦੇ ਦੱਸ? 15 ਦਿਨਾਂ ਨੂੰ ਮੋੜ ਕੇ ਜਾਊਂਗੀ, ਠੀਕ ਹੈ ਨਾ?
ਆ ਲੈ, ਹੁਣ ਤਾਂ ਖੁਸ਼ ਹੈ?
ਹਾਂ ਹੁਣ ਖੁਸ਼ ਹੈ, ਹੁਣ ਆ ਮੂੰਹ ਮੱਥਾ ਜਿਹਾ ਸਮਾਰ ਲਿਆਉਂਗੀ, ਠੀਕ ਹੈ ਨਾ? ਹਾਂ ਤੇ ਕਦੋਂ ਕੁ ਜਾਏਂਗੇ ਫਿਰ ਤੂੰ?
ਮੈਂ ਤਾਂ ਜਾਨਾ ਵਾ, ਉਹ ਵੀਰੇ ਨੂੰ ਡਿੱਕੀ ਜਾਨਾ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ ਪੁੱਤ, ਜਿਉਂਦੀ ਬਸਦੀ ਰਹਿ, ਤੇਰੇ ਵੀਰ ਜਿਉਣ। ਵੀ ਗੱਲ ਸੁਣ ਪੋਸਤੀ ਆ, ਆ ਬਹੂ ਇੱਥੇ ਹੀ ਹੈ
ਤੇ ਬਹੂ ਨੇ ਕਿੱਥੇ ਜਾਣਾ ਭਰਜਾਈ?
ਨਾ? ਫਿਰ ਉਹ ਮੁੰਡੇ ਦਾ ਪਤਾ ਲੱਗਿਆ ਨਹੀਂ ਕੁਛ?
ਉਹ ਹੁਣ ਤੈਨੂੰ ਕੀ ਦੱਸਾਂ ਭਰਜਾਈ, ਉਹ ਜੜੀਆਂ ਖੱਲਾਂ 'ਚ ਹੱਥ ਨਾ ਮਾਰ। ਤੈਨੂੰ ਪੈਸੇ ਮਿਲ ਗਏ, ਤੂੰ ਆਪਦਾ ਜਾ ਸੂਟ ਸਾਟ ਲੈ ਕੇ ਤੇ ਜਾ ਕੁੜੀ ਕੋਲੇ।
ਤੇ ਨਹੀਂ, ਮੈਂ ਤਾਂ ਤੈਨੂੰ ਐਂ ਕਹਿਨੀ ਐ ਵੀ ਕੋਈ ਭਾੜ ਤੋੜ ਕਰ ਤੂੰ ਮੁੰਡੇ ਦੀ ਕਿਤੇ।
ਉਹ ਦਾਰੂ ਪੀ ਕੇ ਕਿਤੇ ਡਿੱਗਿਆ ਪਿਆ ਹੋਣਾ, ਆਪੇ ਆ ਜਾਊਗਾ ਜਦੋਂ ਆਉਣਾ ਹੋਊਗਾ। 5 ਦਿਨ ਤਾਂ ਹੋ ਗਏ ਭਾਲੀ ਜਾਂਦੇ ਉਹਨੂੰ।
ਮੈਂ ਤਾਂ ਭਾਈ ਬਾਬਾ ਟਾਈਮ ਸੁਣਿਆ ਸੀ ਵੀ ਕਿੱਦਾਂ ਦਾ ਗਿਆ ਉਹ ਤਾਂ ਘਰੋਂ।
ਉਹ ਹੁਣ ਤੂੰ ਭਰਜਾਈ ਪੂਰੇ ਸਵਾਦ ਲੈ ਕੇ ਜਾਏਂਗੀ?
ਵੇ ਨਹੀਂ, ਤੂੰ ਗੁੱਸਾ ਨਾ ਕਰ,
ਹੁਣ ਤੈਨੂੰ ਪੈਸੇ ਦੇਤੇ ਨਾ ਮੈਂ, ਜਿੰਨੇ ਮੂੰਹੋਂ ਮੰਗੇ ਸੀ ਉਹਨੇ ਦੇਤੇ।
ਪੈਸੇ ਤਾਂ ਦੇ ਤੇ। ਗੱਲ ਸੁਣ, ਮੈਂ ਤਾਂ ਐਂ ਕਹਿਨੀ ਐ ਵੀ ਆ ਬਹੂ ਇੱਥੇ ਰਹਿੰਦੀ ਐ, ਤੈਨੂੰ ਪਤਾ ਪਿੰਡ ਵਾਲੇ ਤਾਂ ਊਂ ਹੀ ਨਹੀਂ ਮਾਨ ਸੋਡੇ ਤੇ, ਦੇਖ ਲੈ ਸੌ ਸੌ ਗੱਲਾਂ ਕਰਦੇ ਆ, ਵੀ ਕੱਲ ਨੂੰ ਭਾਈ ਕੋਈ ਹੋਰ ਨਾ ਕੋਈ ਥਾਪਾ ਥੱਪ ਦੇਣ ਤੇਰੇ ਤੇ, ਮੈਂ ਤਾਂ ਤਾਂ ਕਹਿਨੀ ਐ।
ਉਹ ਮੇਰੇ ਨਾ ਧੀਆਂ ਵਰਗੀ ਐ,
ਓਹੋ
ਥੱਪ ਦੇਣਾ ਖੁੰਡਾ, ਐਵੇਂ ਤਾਂ ਨਹੀਂ ਮੈਂ ਬੈਠਾ ਇੱਥੇ ਬਾਹਰ 'ਚ।
ਬੇ ਗੱਲ ਸੁਣ, ਅਕੇ ਮਾਰਦਿਆਂ ਦਾ ਡਾਂਗ ਫੜ ਲੈਣੇ, ਕਹਿੰਦਿਆਂ ਦੀ ਜ਼ਬਾਨ ਨਹੀਂ ਫੜੀ ਜਾਂਦੀ। ਖੁੰਡਾ ਖੁੰਡਾ ਤਾਂ ਤੇਰੇ ਕੋਲੇ ਪਿਆ ਹੀ ਰਹਿ ਜਾਊਗਾ ਜਦੋਂ ਅਗਲਿਆਂ ਨੇ ਕੋਈ ਗੱਲ ਕਹਿਤੀ। ਚੱਲ ਚੰਗਾ, ਮੈਂ ਤਾਂ ਜਾਨੀ ਆ। ਕਿਵੇਂ ਮੱਚ ਗਿਆ ਗੱਲ ਕਹੇ ਤੋਂ।
ਦੇਖਿਆ, ਦੇਖ ਕੇ ਗੁੱਟੀਆਂ ਲਾਲਾ ਸਿੱਟ ਲੀਆਂ, ਉੱਤੋਂ ਗੱਲਾਂ ਸੁਣਾ ਗਈ ਚਾਰ।
ਸਾਰਾ ਦਿਨ ਮੱਚੂ ਮੱਚੂ ਕਰੀ ਜਾਂਦਾ ਆ। ਦੇ ਕੇ 5000 ਅਕੇ ਕਦੋਂ ਮੋੜੇਂਗੀ? ਹਾਂ ਮੋੜਦੀ ਆਂ, ਲੈ ਲਈ ਮੇਰੇ ਹੀ 5000 ਲਈ। ਫੈਂਟੀ ਕੁੱਟੀ ਲਈ ਬੈਠਾ ਹੈ। ਮੈਂ ਤਾਂ ਹੈਰਾਨ ਹੋ ਗਈ, ਪਤਾ ਨਹੀਂ ਕਿੱਥੋਂ ਲਿਆਇਆ ਪੈਸੇ। ਆ ਮੁੰਡੇ ਨੂੰ ਪੁੱਛਦੀ। ਵੇ ਤਾਰੀ,
ਹਾਂ ਤਾਈ।
ਵੇ ਇੱਥੇ ਕੀ ਕਰੀ ਜਾਂਦਾ?
ਕੁਛ ਨਹੀਂ, ਆ ਲੱਕੜਾਂ ਜੀਆਂ ਲੈ ਕੇ ਜਾਂਦਾ ਸੀਗਾ।
ਅੱਛਾ, ਤੇ ਉਹ ਛਟੀਆਂ ਇੰਨੀਆਂ ਪਈਆਂ ਘਰੇ।
ਉਹ ਛਟੀਆਂ ਤਾਂ ਪੰਗਾ ਫਿਰ ਆ ਵੀ ਕੰਮ ਆ ਜਾਣਗੀਆਂ।
ਨਾ ਗੱਲ ਸੁਣ ਬੇ, ਹੈਂ ਤੂੰ ਆ ਨਹਾਉਂਦਾ ਨਹੀਂ ਧੋਂਦਾ ਨਹੀਂ, ਹੈਂ ਉਹ ਤਾਇਆ ਤੇਰਾ ਨਿਖਰਿਆ ਸਮਾਰਿਆ ਬੈਠਾ ਤੇ ਉਹ ਤਾਂ ਮਾਘੀ ਦੇ ਮੇਲੇ ਤੇ ਜਾਂਦਾ, ਤੂੰ ਕਿਉਂ ਨਹੀਂ ਜਾਂਦਾ ਨਾਲ?
ਹਾਂ ਤਾਈ। ਹੂੰ। ਕੋਈ ਨਾ, ਮੈਂ ਵੀ ਜਾਊਂਗਾ ਤਾਈ।
ਤੇ ਹੋਰ ਤਿਆਰ ਹੋ ਕੇ ਗੱਲ ਸੁਣ, ਮਗਰ ਲੱਗ ਜਾ, ਕਹਿ ਮੈਂ ਤਾਂ ਆਪ ਜਾਊਂ ਤਾਇਆ ਤੇਰੇ ਨਾਲ ਹੀ।
ਜਾਨਾ ਮੈਂ ਵੀ, ਤਿਆਰ ਹੁੰਨਾ ਬਸ ਜਾ ਕੇ।
ਹੈਂ ਆ ਸਾਰਾ ਦਿਨ ਧੰਦੇ ਨਾ ਪਿੱਟਿਆ ਕਰ, ਹੈਂ ਉਹ ਤਾਂ ਮੌਨ ਨਾਲ ਟੋਰ ਨਾ ਬੈਠਾ।
ਜਾਨਾ ਮੈਂ ਵੀ ਪਹਿਲਾਂ। ਕੋਈ ਨਾ ਤਾਈ, ਘਰ ਦਾ ਕੰਮ ਹੀ ਐ ਵੀ।
ਬੇ ਘਰ ਦਾ ਕੰਮ ਤੇਰਾ ਨਹੀਂ ਉਹਦਾ ਹੈ, ਤੇਰੇ ਦੱਸ ਕੀ ਇੱਥੇ ਨਿਆਣੇ ਰੋਂਦੇ ਨੇ। ਵੇ ਉਹ ਬਿੱਜੂਆ, ਤੈਨੂੰ ਕਿਵੇਂ ਸਮਝਾਵਾਂ, ਮਾਂ ਮਾੜੀ ਮੋਟੀ ਦਿਮਾਗ 'ਚ ਪਾ ਲੈ ਕੋਈ ਗੱਲ।
ਤਾਈ ਗੱਲ ਸੁਣ, ਮੇਰਾ ਤੇ ਤਾਏ ਦਾ ਕੁਛ ਵੰਡਿਆਗਾ? ਉਹਦਾ ਘਰ ਕੀ ਤੇ ਮੇਰਾ ਘਰ ਕੀ, ਇੱਕ ਹੀ ਆ।
ਵੇ ਗੱਲ ਸੁਣ, ਤੇਰਾ ਘਰ ਤੇ ਮੇਰਾ ਘਰ ਤੂੰ ਤਾਂ ਸਮਝਦਾ, ਉਹ ਨਹੀਂ ਨਾ ਸਮਝਦਾ ਤੈਨੂੰ। ਹੈਂ ਗੱਲ ਸੁਣ, ਉਹਨੇ ਤੈਨੂੰ ਆਪਦਾ ਸਮਝਿਆ ਕਦੇ? ਉਹ ਤਾਂ ਤੈਨੂੰ ਬਗਾਨਾ ਹੀ ਸਮਝਦਾ। ਮੈਂ ਤਾਂ ਤੈਨੂੰ ਇੱਕ ਗੱਲ ਹੋਰ ਕਹਿੰਦੀ ਸੀ, ਦੇਖ ਤੇਰਾ ਭਰਾ ਗਿਆ ਹੋਇਆ, ਤੇਰੇ ਤਾਏ ਦਾ ਮੁੰਡਾ, ਉਹ ਕੀ ਪਤਾ ਮੁੜ ਕੇ ਆਊ ਕਿ ਨਾ ਆਊ।
ਹਾਂ ਹਾਂ।
ਵੇ ਆ ਜਿਹੜੀ ਪਟੋਲੇ ਵਰਗੀ ਘਰੇ ਫਿਰਦੀ ਐ ਰੰਨ, ਤੇ ਇਸੇ ਨੂੰ ਸਾਂਭ ਲੈ ਤੂੰ, ਕੁਛ ਨਹੀਂ ਹੁੰਦਾ।
ਹੂੰ। ਤਾਈ, ਇਹ ਕਿਹੋ ਜਿਹੀਆਂ ਗੱਲਾਂ ਕਰਦੀਆਂ ਤੂੰ? ਭਰਜਾਈ ਆ ਮੇਰੀ ਉਹ।
ਵੇ ਇੱਕ ਝੁੱਡੂਆ, ਇਹ ਤਾਂ ਮੈਨੂੰ ਵੀ ਪਤਾ ਵੀ ਤੇਰੀ ਭਰਜਾਈ ਐ ਨਾ, ਜੇ ਕੋਈ ਹੋਰ ਲੈ ਗਿਆ ਫੇਰ ਕੀ ਕਰ ਲੇਗਾ?
ਐਵੇਂ ਕੋਈ ਲੈ ਜੂ, ਗਾਟਾ ਨਾ ਲਾ ਦੂ ਉਹਦਾ ਮੈਂ।
ਵੇ ਬਸ ਬਹਿ ਜਾ, ਲਾ ਦੇਂਗਾ ਤੂੰ ਗਾਟਾ। ਚੱਲ ਭਾਈ, ਨਹੀਂ ਕੋਈ ਮੇਰੀ ਗੱਲ ਮੰਨਦਾ ਨਾ ਮੰਨੋ, ਖੂਹ 'ਚ ਡਿੱਗੋ ਨਾਲੇ ਤੂੰ ਨਾਲੇ ਉਹ, ਮੈਂ ਤਾਂ ਜਾਨੀ ਐ।
ਤੇਰੇ ਕੋਲੇ ਬਸ ਆਹੀ ਕੰਮ, ਸਾਰਾ ਦਿਨ ਫਿਰਦੀ ਰਹਿੰਦੀ ਐ ਪਿੰਡ 'ਚ ਲੋਕਾਂ ਦੀਆਂ ਮਿੜਕਾਂ ਲੈਂਦੀ। ਇੱਧਰ ਦੀ ਗੱਲ ਜੇ ਉੱਧਰ ਨਾ ਕਰੇ, ਇਹਦੇ ਰੋਟੀ ਹਜਮ ਨਹੀਂ ਆਉਂਦੀ ਬਸ।
ਬਾਪੂ ਜੀ, ਤਾਈ ਕਿੱਥੇ ਗਏ?
ਉਹ ਤਾਂ ਗਈ ਪੁੱਤ।
ਮੈਂ ਤਾਂ ਚਾਹ ਬਣਾ ਕੇ ਲਿਆਈ ਸੀ।
ਉਹ ਚਾਹ ਤਾਂ ਚੱਲ ਮੈਂ ਪੀ ਲੈਣਾ ਭਾਈ।
ਬਾਪੂ ਜੀ, ਤਾਈ ਕੀ ਕਹਿ ਰਹੇ ਸੀ?
ਉਹ ਉਹਨੇ ਕੀ ਕਹਿਣਾ ਪੁੱਤ, ਤੈਨੂੰ ਪਤਾ ਹੀ ਹੈ, ਸਿੱਧਰੀ ਹੈ ਵਿਚਾਰੀ।
ਸਿੱਧਰੀ ਤਾਂ ਕਾਹਨੂੰ ਆ ਬਾਪੂ ਜੀ, ਸੁਣ ਹੀ ਲਿਆ ਮੈਂ ਸਾਰੀਆਂ ਗੱਲਾਂ।
ਉਹ ਭਾਈ ਉਹਦੀ ਗੱਲ ਨਾ ਦਿਲ ਤੇ ਲਾ, ਉਹਦਾ ਤਾਂ ਸਾਰਾ ਪਿੰਡ ਨਹੀਂ ਗੁੱਸਾ ਕਰਦਾ। ਤੂੰ ਉਹਦੀਆਂ ਗੱਲਾਂ ਸੋਚ ਸੋਚ ਕੇ ਐਵੇਂ ਆਪਦਾ ਦਿਮਾਗ ਨਾ ਖਰਾਬ ਕਰ।
ਸੋਚ ਤਾਂ ਬਾਪੂ ਜੀ ਲੱਗ ਹੀ ਜਾਂਦੀ ਆ ਨਾ ਫਿਰ।
ਚੱਲ ਛੱਡੋ, ਮੈਨੂੰ ਇਹ ਦੱਸੋ ਦੀਪੇ ਦਾ ਕੁਛ ਪਤਾ ਲੱਗਿਆ?
ਉਹ ਭਾਈ ਭਾਲਦੇ ਫਿਰਦੇ ਆ, ਪਤਾ ਕਰਦੇ ਫਿਰਦੇ ਆ।
ਉਹਦੇ ਬਿਨਾਂ ਤਾਂ ਘਰ ਦੀਆਂ ਕੰਧਾਂ ਵੀ ਮੈਨੂੰ ਖਾਣ ਨੂੰ ਆਉਂਦੀਆਂ ਨੇ।
ਉਹ ਕੋਈ ਨਹੀਂ ਪੁੱਤ, ਹੁਣ ਕੀ ਕਰ ਸਕਦੇ ਆ, ਤੇਰੇ ਸਾਹਮਣੇ ਹੀ ਆ ਸਾਰਾ ਕੁਝ।
ਕਿਵੇਂ ਕੱਟੂੰਗੀ ਬਾਪੂ ਜੀ ਪਹਾੜ ਜਿੱਡੀ ਜ਼ਿੰਦਗੀ ਮੈਂ?
ਉਹ ਪੁੱਤ, ਉਹ ਕੋਈ ਉਲਟਾ ਸਿੱਧਾ ਨਾ ਸੋਚ, ਹੁਣ ਪਹਾੜ ਜੇ ਅੱਡੀ ਜ਼ਿੰਦਗੀ ਕੱਲੀ। ਉਹ ਭਾਈ ਮੁੰਡਾ ਘਰੋਂ ਗਿਆ, ਜਹਾਨ ਤੋਂ ਨਹੀਂ ਗਿਆ। ਕਿਹੋ ਜਿਹੀਆਂ ਗੱਲਾਂ ਕਰਦੀ ਆ ਤੂੰ? ਐਵੇਂ ਨਾ ਆਪਦਾ ਦਿਲ।
ਬਾਪੂ ਜੀ, ਕੋਈ ਜਹਾਨ ਤੋਂ ਚਲਾ ਜਾਵੇ ਨਾ ਤਾਂ ਬੰਦਾ ਸਬਰ ਵੀ ਕਰ ਲੈਂਦਾ, ਪਰ ਦੀਪੇ ਦਾ ਤਾਂ ਕੋਈ ਅਤਾ ਪਤਾ ਹੀ ਨਹੀਂ।
ਉਹ ਪੁੱਤ ਭਾਲਦੇ ਫਿਰਦੇ ਆ ਹੁਣ, ਐਵੇਂ ਦਿਮਾਗ ਨਾ ਖਰਾਬ ਕਰ ਆਪਦਾ। ਕੋਈ ਗੱਲ ਨਹੀਂ, ਇਹੋ ਜਿਹੀਆਂ ਗੱਲਾਂ ਹੌਲੀ ਹੌਲੀ ਪਤਾ ਲੱਗਦੀਆਂ ਹੁੰਦੀਆਂ। ਹੁਣ ਕੀ ਪਤਾ ਉਹਦਾ ਕਿੱਥੇ ਕਿ ਆਪਦੇ ਯਾਰ ਬੇਲੀ ਕੋਲੇ ਬੈਠਾ ਡੱਕਿਆ ਬੈਠਾ ਹੋਣਾ ਦਾਰੂ ਦਾ। ਐਵੇਂ ਨਾ ਪੁੱਤ ਸੋਚ ਤੂੰ।
ਜੇ ਕਿਸੇ ਯਾਰ ਬੇਲੀ ਕੋਲ ਹੁੰਦਾ ਨਾ ਤਾਂ ਬਾਪੂ ਜੀ ਹੁਣ ਤੱਕ ਪਤਾ ਲੱਗ ਜਾਂਦਾ। ਪਤਾ ਨਹੀਂ ਕਿੱਥੇ ਹੈ, ਕਿਸ ਹਾਲ 'ਚ ਆ।
ਉਹ ਭਾਈ ਵਿਆਹ ਤੋਂ ਪਹਿਲਾਂ ਵੀ ਉਹ 10-10 ਦਿਨ ਨਹੀਂ ਘਰੇ ਆਉਂਦਾ ਸੀ।
ਵਿਆਹ ਤੋਂ ਪਹਿਲਾਂ ਬਾਪੂ ਜੀ ਗੱਲ ਹੋਰ ਸੀ, ਹੁਣ ਉਹਦੇ ਸਿਰ 'ਤੇ ਜ਼ਿੰਮੇਵਾਰੀ ਆ, ਪਿੱਛੇ ਮੁੜ ਕੇ ਵੀ ਦੇਖਣਾ ਚਾਹੀਦਾ ਉਹਨੂੰ।
ਉਹ ਪੁੱਤ ਕੋਈ ਨਹੀਂ, ਮੈਂ ਮੇਲੇ ਤੇ ਨਹੀਂ ਜਾਂਦਾ, ਮੈਂ ਥਾਣੇਦਾਰ ਕੋਲ ਹੀ ਜਾ ਕੇ ਆਉਣਾ। ਤੂੰ ਟੈਨਸ਼ਨ ਨਾ ਲੈ ਆਪਦਾ, ਖਾ ਪੀ ਆਰਾਮ ਕਰ।
ਜੋ ਵੀ ਕਰਨਾ ਬਾਪੂ ਜੀ ਜਲਦੀ ਕਰੋ,
ਉਹ ਪੁੱਤ ਤੇਰੇ ਨਾਲੋਂ ਵੱਧ ਟੈਨਸ਼ਨ ਮੈਨੂੰ ਹੈ।
ਹੁਣ ਤਾਂ ਲੋਕੀ ਵੀ ਮੈਨੂੰ ਜੀਣ ਨਹੀਂ ਦਿੰਦੇ ਹੈਗੇ।
ਉਹ ਪੁੱਤ ਲੋਹੇ ਆਰੀ ਦੇ ਇੱਕ ਪਾਸੇ ਹੁੰਦੇ ਆ ਤੇ ਲੋਕਾਂ ਦੇ ਨਾ ਦੋਵੇਂ ਪਾਸੇ ਦਿੰਦੇ ਆ। ਇਹਨਾਂ ਦੀ ਟੈਨਸ਼ਨ ਲੈ ਕੇ ਐਵੇਂ ਆਪਦਾ ਦਿਮਾਗ ਖਰਾਬ ਕਿਉਂ ਕਰਦੀ ਆ? ਰੋਟੀ ਪਾਣੀ ਤਾਂ ਖਾ ਲੈਂਦੀ ਆ ਟਾਈਮ ਨਾ, ਮੈਨੂੰ ਤਾਂ ਲੱਗਦਾ ਤੂੰ ਰੋਟੀ ਵੀ ਨਹੀਂ ਖਾਂਦੀ।
ਬਸ ਬਾਪੂ ਜੀ ਖਾਈ ਲੈਂਦੀ ਮਾੜੀ ਚੰਗੀ। ਚੰਗਾ ਮੈਂ ਕੰਮ ਕਰ ਲਾਂ ਬਾਪੂ ਜੀ।
ਹਾਂ ਹਾਂ ਪੁੱਤ, ਕੋਈ ਨਹੀਂ, ਮੈਂ ਜਾਣਾ ਅੱਜ। ਇਹ ਵੀ ਵਿਚਾਰੀ ਕੀ ਕਰੇ।
ਲੋਕਾਂ ਦੇ ਮੂੰਹ ਵੀ ਨਹੀਂ ਫੜੇ ਜਾਂਦੇ। ਮੈਂ ਤਾਂ ਹਾਰ ਗਈ ਗੱਲਾਂ ਸੁਣ ਸੁਣ ਕੇ। ਇੰਨੇ ਚਾਵਾਂ ਨਾਲ ਮੇਰੇ ਮਾਂ ਪਿਓ ਨੇ ਵਿਆਹ ਕੀਤਾ ਸੀ, ਮੈਨੂੰ ਇਹ ਸੀ ਵੀ ਵਿਆਹ ਤੋਂ ਬਾਅਦ ਜ਼ਿੰਦਗੀ ਸੋਹਣੀ ਹੋਊਗੀ, ਪਰ ਮੇਰੀ ਤਾਂ ਜ਼ਿੰਦਗੀ ਨਰਕ ਬਣ ਗਈ। ਕਦੀ ਸੋਚਿਆ ਵੀ ਨਹੀਂ ਸੀ ਵੀ ਆਹ ਵੀ ਦਿਨ ਦੇਖਣੇ ਪੈਣਗੇ। ਕਦੋਂ ਆਏਗਾ ਤੂੰ?
ਕੀ ਕਹਿੰਦੀ ਸੀ ਤਾਈ ਤੇਰੀ?
ਕੁਛ ਨਹੀਂ, ਉਹ ਤਾਂ ਐਂ ਕਹਿੰਦੀ ਤਾਇਆ ਸਾਡੇ ਘਰੇ ਵੀ ਸਿੱਟਿਆ ਬਾਲਣ ਆਖੇ।
ਫਿਰ ਤੂੰ ਸੱਟ ਕੇ ਤਾਂ ਨਹੀਂ ਆਇਆ?
ਨਾ ਨਾ, ਇਹ ਤਾਂ ਆਪਣੇ ਇੱਥੇ ਪਈ ਸੀ ਬਾੜ ਜੀ, ਮੈਂ ਕਿਹਾ ਚੱਲ ਬਾਲਣ ਦੇ ਕੰਮ ਆ ਜੂਗੀ।
ਤੇ ਉਹਨੂੰ ਕਿ ਨਾਲ ਵਢਾ ਦੇ, ਸੱਟਿਆ ਆਊਗਾ।
ਉਹ ਇੰਨੇ ਜੋਗੀ ਕਿੱਥੋਂ, ਗੱਲਾਂ ਵਾਲੀ ਆ ਉਹ ਤਾਂ।
ਉਹ ਬੜਾ ਉੱਚੀ ਉੱਚੀ ਬੋਲੀ ਜਾਂਦੀ ਸੀ ਉਹ।
ਉਹ ਬਸ ਉਹਦਾ ਤੈਨੂੰ ਪਤਾ ਹੀ ਹੈ ਤਾਇਆ, ਬੋਲਦੀ ਰਹਿੰਦੀ ਆ ਤਾਂ।
ਇਹ ਵੀ ਅੱਧੀ ਗੱਲ ਹੀ ਦੱਸਦਾ।
ਸਰਦਾਰ ਕੋਲੇ ਚੱਲ। ਹੈ ਤੂੰ ਸਾਲਿਆ, ਤੂੰ ਤਾਰਾਂ ਚੋਰੀ ਕੀਤੀਆਂ ਸੀ।
ਮੇਰੀ ਗੱਲ ਸੁਣ, ਐ ਨਾ ਕਰ ਬਾਈ, 350 ਰੁਪਏ ਬਣਿਆ, ਅੱਧੇ ਅੱਧੇ ਕਰ ਲਾਂਗੇ।
ਓਏ ਮੈਂ ਨਹੀਂ ਲੈਣੇ ਯਾਰ 350, ਮੈਂ ਕੀ ਕਰਾਉਣੇ ਆ ਨਾ ਉਹਦੇ।
ਮੇਰੀ
ਮੇਰੀ ਗੱਲ ਸੁਣ, ਉਹਦੇ ਨੰਦ ਕੀ ਮੋਟਰ ਤੇ ਹੈ ਮੈਂ ਤਾਂ ਜਾਮਣਾ ਤੋੜਦਾ ਸੀ, ਤੂੰ ਕੀ ਕਿਹਾ ਬਈ ਉਹਨਾਂ ਨੂੰ?
ਉਹ ਕੋਈ ਨਾ, ਫਿਰ ਤੂੰ ਮੇਰੀ ਤਾਂ ਗੱਲ ਸੁਣ, ਤੂੰ ਵੱਡਾਂਗਾ, ਅੱਧੇ ਅੱਧੇ ਕਰ ਲਾਂਗੇ, ਐ ਨਹੀਂ ਕਰੀਦਾ ਹੁੰਦਾ, ਮੁੜ ਚੱਲ।
ਹੈ ਤੂੰ ਕੀ ਕਿਹਾ ਸੀ ਤੂੰ? ਮੈਂ ਵੱਡਾ ਵੱਡਾ ਨਹੀਂ, ਮੈਂ ਕਿਹਾ ਸਰਦਾਰ ਕੋਲੇ ਚੱਲ, ਲੱਗ ਜੂ ਪਤਾ। ਉਹਦੇ ਮੇਰੇ ਸਿਰ ਉਹੀ ਉਹਦੇ ਦਾਰੂ ਦੀ ਬੋਤਲ ਲਾਤੀ ਤੂੰ ਯਾਰ।
ਉਹ ਗੱਲ ਤਾਂ ਨੀਲੂ ਬਾਈ ਗੱਲ ਸੁਣ, ਆਪਾਂ ਮੁੜ ਚੱਲ, ਐ ਨਹੀਂ ਕਰੀਦਾ ਹੁੰਦਾ।
ਨਹੀਂ ਨਹੀਂ, ਚੱਲ ਸਰਦਾਰ ਕੋਲੇ ਚੱਲ ਵੱਡਾ।
ਉਹ ਮੇਰੀ ਗੱਲ ਸੁਣ, ਅੱਗੇ ਵੀ ਤਾਂ ਆਪਾਂ ਅੱਧਾ ਅੱਧਾ ਕਰਦੇ ਆ ਹਰ ਇੱਕ, ਹੁਣ ਤੂੰ ਐ ਨਾ ਕਰ, ਮੁੜ ਚੱਲ, ਆਪਾਂ ਕਰ ਲਾਂਗੇ ਅੱਧਾ ਅੱਧਾ।
ਓ ਯਾਰ ਨਹੀਂ ਨਹੀਂ ਬਾਈ, ਉਹ ਨਹੀਂ ਮੁੜਨਾ ਯਾਰ, ਮੈਂ ਜਾਊਂਗਾ ਸਰਦਾਰ ਕੋਲੇ।
ਉਹ ਸਰਦਾਰ ਕੋਲੇ ਨਾ ਜਾ, ਆਪਣੇ ਦੋਨਾਂ ਦਾ ਕੇਸ ਪੈ ਜੂਗਾ, ਰੌਲਾ ਪੈ ਜੂ।
ਓਏ ਕੁਛ ਨਹੀਂ ਹੁੰਦਾ, ਤੂੰ ਭਰਾਵਾ ਮੈਨੂੰ ਹੀ ਬਦਨਾਮ ਕਰਤਾ ਤੂੰ। ਉਹਦੇ ਮੈਂ ਕੀ ਕੀਤਾ ਸੀਗਾ ਓਏ? ਜਾਮਣੇ ਤੋੜੀਆਂ ਸੀ।
ਮੇਰੀ ਗੱਲ ਸੁਣ, ਸਰਦਾਰ ਆਪਣੇ ਦੋਨੇ ਦੇ ਰੌਲੇ ਚੱਕ ਲੂਗਾ ਸਾਰੇ ਪਿੰਡ ਦੇ।
ਓ ਯਾਰ ਚੱਕ ਲੈ ਚੱਕ ਲੈ,
ਤੂੰ ਮੁੜ ਚੱਲ, ਇਹ ਤਾਰਾ ਦਾ ਰੌਲਾ ਆਪਾਂ ਅੱਧਾ ਅੱਧਾ ਅੱਧਾ।
ਮੈਂ ਨਾ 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 ਚੋਰੀ ਕਰਦਾ ਬਈ ਤੂੰ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, 350 ਬਣਿਆ, ਅੱਧਾ ਅੱਧਾ ਕਰ ਲਾਂਗੇ,
ਨਹੀਂ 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 ਨਹੀਂ, ਮੈਂ ਲੈਣੇ ਨਹੀਂ ਬਈ।
ਐ ਨਾ ਕਰਿਆ ਕਰ
ਜਾਂ ਤਾਂ ਫਿਰ ਇਸ਼ਾਰੇ ਦੀ
ਸਾਰੇ, ਐ ਨਹੀਂ, ਐ ਗੱਲ ਸੁਣ, ਨਹੀਂ ਨਹੀਂ,
ਆ ਜਾ ਫਿਰ ਚੱਲੀ। ਨਹੀਂ ਆ ਤੂੰ ਯਾਰ, ਚੱਲ ਯਾਰ, ਤੂੰ ਸਰਦਾਰ kikkar singh ਕੋਲੇ ਚੱਲ।
ਮੇਰੀ ਗੱਲ ਸੁਣ, ਸਰਦਾਰ ਕੋਲੇ
ਉਹ ਬਈ ਮੈਂ ਛੋਨੀ ਨਹੀਂ ਯਾਰ, ਤੂੰ ਮੇਰੇ ਸਿਰ ਹਰੇਕ ਚੀਜ਼ ਨਾ ਬਈ।
ਨਾ, ਫਿਰ ਗੱਲ ਸੁਣ, ਆਪਾਂ ਅੱਧੇ ਅੱਧੇ ਕਰ ਲਾਂਗੇ, ਮੁੜ ਚੱਲ, ਸਰਦਾਰ ਆਪਾਂ ਨੂੰ
ਉਹ ਯਾਰ ਆਪਣੀ ਨਹੀਂ ਨਹੀਂ, ਮੈਂ ਤੈਨੂੰ ਪਹਿਲਾਂ ਕਿਹਾ ਜਾਂ ਤਾਂ ਇਸ਼ਾਰੇ ਦੇ ਦੇ
ਸਾਰੇ ਨਹੀਂ ਯਾਰ।
ਫੇਰ ਆ ਜਾ।
ਫਿਰ ਇੱਕ ਗੱਲ ਸੁਣ, ਗੱਲ ਸੁਣ, ਮੇਰੀ ਗੱਲ ਸੁਣ, ਅੱਧਾ ਅੱਧਾ ਕਰ ਲੈਂਦੇ ਆ, ਅੱਧਾ ਮੰਨ ਲਾ, ਬਹੁਤ ਅੱਧੇ ਅੱਧੇ ਹੈ।
ਨਹੀਂ ਨਹੀਂ, ਮੈਂ ਨਹੀਂ ਸੁਣ, ਉਹ ਨਹੀਂ ਲੈਣੇ ਯਾਰ, ਮੈਂ ਇਸ਼ਾਰੇ ਲਊਂ ਮੈਂ ਤਾਂ।
ਉਹ ਸਾਰੇ ਫਿਰ ਆਪਣੇ ਸਰਦਾਰ ਦੋਨੇ ਕੇਸ ਚੱਕ ਲੂਗਾ।
ਉਹ ਚੱਕ ਲੈਂਦੇ ਯਾਰ।
ਓਏ ਮੁੜ ਚੱਲ, ਮੰਨ ਲਾ ਹਲੇ ਵੀ।
ਤੂੰ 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 ਤਾਰਾਂ ਚੋਰੀ ਕਰਦਾ ਬਈ ਨਾ, ਇਹ ਕੰਮ ਨਹੀਂ।
ਉਹ ਨਹੀਂ ਨਹੀਂ, ਕੋਈ ਨਾ, ਜਾਮਣਾ ਜਾਮਣਾ,
ਤੂੰ ਮੇਰੇ ਜਾਮਣਾ ਸਿਰ ਪਾਤੀਆਂ, ਉਹਦੇ ਬੋਤਲ ਪਾਤੀ, ਮੈਂ ਦੱਸ ਉਹਦੇ ਕੀ ਕੀਤਾ ਸੀ ਬਈ?
ਕੋਈ ਗੱਲ ਨਹੀਂ, ਫਿਰ ਕੀ ਆ, ਸਰਦਾਰ ਲੱਗ ਪਊ ਆਪਾਂ ਨੂੰ, ਮੁੜ ਚੱਲ, ਹਜੇ ਵੀ ਮੌਕਾ, ਮੁੜ ਚੱਲ।
ਉਹ ਨਹੀਂ ਲੜਦਾ ਯਾਰ, ਤੂੰ ਚੱਲ, ਮੈਂ ਤੈਨੂੰ ਉਹ ਚੱਲ ਯਾਰ, ਮੈਂ ਇੱਕ ਵਾਰੀ ਕਹਤਾ ਨਾ, ਚੱਲ ਸਰਦਾਰ ਕੋਲੇ ਚੱਲ ਤੂੰ।
ਉਹ ਯਾਰ ਐ ਨਾ ਕਰ ਯਾਰ ਤੂੰ ਨੀਲੂ,
ਮੈਂ ਬਈ ਮੈਂ ਤਾਂ ਜਾਂ ਤਾਂ ਇਸ਼ਾਰੇ ਦੇ ਦੇ, ਇਸ਼ਾਰੇ ਦੇ, ਜਾਂ ਤਾਂ ਇਸ਼ਾਰੇ ਰੁਪਈਏ ਦੇ।
ਮੁੜ ਚੱਲ,
ਚੱਲ ਤੈਨੂੰ ਮੈਂ ਕਿੱਦਾਂ, ਉਹ ਤੂੰ ਮੈਂ ਕਿਹਾ ਚੱਲ ਯਾਰ।
ਮੇਰੀ ਹਜੇ ਵੀ ਗੱਲ ਮੰਨ ਲੈ, ਮੁੜ ਚੱਲ, ਕੁਛ ਨਹੀਂ, ਮੁੜ ਚੱਲ।
ਬੇ ਨੀਲੂ, ਕੀ ਗੱਲ ਹੋ ਗਈ? ਕਿਵੇਂ ਨੇਰੀਆਂ ਠਾਈ ਜਾਂਦੇ ਹੋ ਬੇ ਨੇਰੀ?
ਉਹ ਕੁਛ ਨਹੀਂ ਸਰਦਾਰ ਨਹੀਂ ਏ, ਵੈਸੇ ਸਰਦਾਰ ਨੂੰ ਮਿਲਣ ਆ ਕੇ, ਮੱਥਾ ਟੇਕਣ ਆ ਕੇ ਲੰਘੀ ਜਾਂਦੇ ਸੀਗੇ।
ਅੱਛਾ, ਕੀ ਗੱਲ ਹੋ ਗਈ?
ਕੱਪ ਮਾਰਦਾ ਜੀ, ਬੁਲਾਓ ਤੁਸੀਂ ਸਰਦਾਰ ਜੀ ਨੂੰ, ਚੋਰੀ ਕੀਤੀਆਂ ਨੇ।
ਉਹ ਨਹੀਂ ਨਹੀਂ ਸਰਦਾਰ ਨੇ ਕੋਈ ਚੋਰੀ ਨਹੀਂ ਕੀਤੀ, ਵੈਸੇ ਵੈਸੇ ਮਿਲਣ ਆ ਗਏ ਆਪਾਂ।
ਵੇ ਚੋਰੀਆਂ ਕਰਦੇ ਫਿਰਦੇ ਹੋ ਤੁਸੀਂ? ਬਹਿ ਜਾਓ, ਸਰਦਾਰ ਨੂੰ ਬੁਲਾਉਣੀ ਆ ਤੁਹਾਡੇ ਨੂੰ।
ਬਹਿ ਜਾਓ, ਬਹਿ ਜਾ, ਬਹਿ ਜਾ।
ਮੈਂ ਥੱਲੇ ਲੈ ਜਾ, ਕੁੱਟ ਖਾਣੀ ਹੈ, ਕੁੱਟ ਖਾਣੀ
ਓਏ ਇੰਨੀ ਜ਼ੋਰ ਦੀ ਕਿਉਂ ਮਾਰਦਾ, ਤੜਕੇ ਦਾ ਕੁਛ ਨਹੀਂ ਮਿਲਿਆ ਖਾਣ ਨੂੰ।
ਜੀ ਆਇਓ ਮਾੜਾ ਜਿਹਾ।
ਤੂੰ ਬੁਲਾਇਆ ਉਹਨਾਂ ਨੇ।
ਚਵਣ ਪ੍ਰਾਸ਼
ਮੋਢਾ ਤੋੜਤਾ ਸੀਗਾ।
ਤੋੜਦਾ ਸੀ ਮੋਢਾ, ਇਹ ਜਿਹਾ ਤੇਰਾ ਮੋਢਾ ਹੈ।
ਉਹ ਬੋਲੀ ਨਾ ਹੁਣ ਸਰਦਾਰ ਨੂੰ ਬਾਹਲਾ।
ਆਉਂਦੇ ਆ, ਹੌਲੀ ਬੋਲੋ ਮਾੜਾ ਜਿਹਾ। ਤੁਹਾਨੂੰ ਪਤਾ ਨਾ ਤੁਹਾਡੇ ਸਰਦਾਰ ਨੂੰ ਗੁੱਸਾ ਚੜ ਗਿਆ ਨਾ, ਤੁਹਾਨੂੰ ਦਵਲ ਦੂ ਇੱਥੋਂ।
ਇਹੀ ਲੈ ਕੇ ਆਇਆ, ਮੈਂ ਤਾਂ ਆਉਂਦਾ ਹੀ ਨਹੀਂ ਸੀ।
ਤੇ ਮੈਂ ਤਾਂ ਕਿਹਾ ਸੀ ਮੁੜ ਚੱਲ।
ਚੋਰ ਜਾਣਾ ਹੋਵੇ ਤਾਂ ਕਿਸੇ ਥਾਂ ਦਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਕਰਦੇ?
ਹਾਂ ਵੀ ਨੇਰੀ,
ਵੈਸੇ ਹੀ ਆ ਗਏ ਜੀ ਮੱਥਾ ਟੇਕਣ।
ਮੈਂ ਤਾਂ ਤੈਨੂੰ ਪੁੱਛਿਆ ਨਹੀਂ ਤੂੰ ਕਿਵੇਂ ਆਇਆ।
ਮੱਥਾ ਟੇਕਣ ਟੁੱਕਣ ਨਹੀਂ ਆਇਆ ਜੀ, ਚੋਰੀ ਕੀਤੀ ਇਹਨੇ,
ਹੂੰ,
ਨਹੀਂ ਸਰਦਾਰ ਸਾਹਿਬ, ਮੈਂ ਤਾਂ ਕੋਈ ਚੋਰੀ ਨਹੀਂ ਕੀਤੀ, ਵੈਸੇ ਆਏ ਆਪਾਂ ਮੱਥਾ ਟੇਕਣ।
ਚੋਰੀ ਕੀਤੀ ਇਹਨੇ, ਤਾਰਾਂ ਵੇਚੀਆਂ ਨੇ।
ਨਹੀਂ ਨਹੀਂ, ਕਿ ਉਹ ਕਬਾੜ ਸੀ ਉਹ ਤਾਂ ਸਰਦਾਰ ਸਾਹਿਬ, ਕਬਾੜ ਪਿਆ ਸੀ ਉੱਥੇ, ਬੋਤਲਾਂ ਬੋਤਲਾਂ ਵੇਚਤੀਆਂ ਮੈਂ।
ਅੱਛਾ, ਮਤਲਬ ਤੂੰ ਚੋਰੀ ਕੀਤੀ ਹੈ,
ਨਾ, ਉਹ ਕਬਾੜ ਸੀਗਾ ਜੀ, ਵੇਚਤਾ ਨਾ, ਫਿਰ ਕੀ ਹੋ ਗਿਆ ਜੀ?
ਕਬਾੜ ਵੇਚਤਾ ਜਾ ਕੇ, ਮਤਲਬ ਚੋਰੀ ਤਾਂ ਕੀਤੀ ਹੈ।
ਹਾਂਜੀ।
ਹਾਂ, ਹੁਣ ਦੱਸ ਇਹਨੂੰ ਕਿਵੇਂ ਲੈ ਕੇ ਆਇਆ?
ਪੈਸੇ ਕਹੇ ਸੀ, ਮੈਂ ਕਹਿੰਦੇ।
ਓਹੋ ਯਾਰ, ਤੁਹਾਡੇ ਇੱਕ ਗੱਲ ਸਮਝ ਨਹੀਂ ਲੱਗੀ ਮੈਨੂੰ।
ਉਹ ਸੌਰੀ।
ਉਹ ਜਾ ਪਰਾਂ, ਮੈਂ ਤੁਹਾਨੂੰ ਹਜ਼ਾਰ ਵਾਰੀ ਕਿਹਾ ਵੀ ਕੋਈ ਚੱਜ ਦਾ ਮਸਲਾ ਹੁੰਦਾ ਤਾਂ ਮੇਰੇ ਕੋਲ ਲੈ ਕੇ ਆਇਆ ਕਰੋ, ਨਹੀਂ ਐਵੇਂ ਮਾੜੀ ਮੋਟੀ ਗੱਲ ਵਾਸਤੇ ਮੇਰੇ ਕੋਲ ਨਾ ਆਇਆ ਕਰੋ।
ਉਹ ਸਰਦਾਰ ਜੀ ਮੇਰੀ ਗੱਲ ਸੁਣੋ, ਮੈਂ ਤੁਹਾਡੇ ਕੋਲ ਕੀ ਲੈਣ ਆਉਣਾ ਸੀ? ਇਹ ਮੇਰੇ ਪੈਸੇ ਨਹੀਂ ਦਿੰਦਾ ਜੀ, ਉੱਤੋਂ ਤਾਰਾਂ ਵੇਚ ਗਿਆ ਇਹ।
ਕਿੰਨੇ ਪੈਸੇ ਆ ਤੇਰੇ?
ਅੱਧ ਅੱਧ ਲਊ।
ਅੱਧ। ਹਾਂ ਵੀ ਕਿੰਨੇ ਦੀ ਵੇਚੀਆਂ ਤਾਰਾਂ?
350 ਬਣਿਆ ਜੀ ਸਰ।
ਫੱਟੇ ਮੂੰਹ ਤੁਹਾਡੇ। ਉਹ ਮੈਨੂੰ ਹੁਣ ਐ ਸਮਝ ਨਹੀਂ ਲੱਗਦੀ ਵੀ 50 ਕਿੱਲਿਆਂ ਦਾ ਸਰਦਾਰ ਹੁਣ ਤੁਹਾਡੇ 350 ਦਾ ਫੈਸਲਾ ਕਰੂਗਾ ਯਾਰ। ਹੈ, ਮੇਰੀ ਗੱਲ ਸੁਣ, ਅੱਜ ਤੋਂ ਬਾਅਦ ਕੋਈ ਵੀ ਚੋਰੀ ਹੋ ਗਈ ਤਾਂ ਹਿਸਾਬ ਲਾ ਲਈ ਤੇਰਾ ਬਣਦਾ ਕੀ ਹੈ, ਪਹਿਲੀ ਗੱਲ ਤਾਂ ਠੀਕ ਹੈ ਨਾ।
ਨਹੀਂ, ਅੱਗੇ ਤੋਂ ਕੋਈ ਸ਼ਿਕਾਇਤ ਨਹੀਂ ਹੁੰਦੀ। ਹਾਂਜੀ।
ਨਾਲੇ ਮੇਰੀ ਗੱਲ ਸੁਣ, ਜੇ ਖੇਤ ਜਾਣਾ ਨਾ ਤਾਂ ਤੈਨੂੰ ਇਸ ਕਰਕੇ ਰੱਖਿਆ ਵੀ ਸਿਰਫ ਉੱਤੇ ਧਿਆਨ ਰੱਖਣਾ ਆਪਣੇ ਕੁੱਤਿਆਂ ਦਾ, ਕੁੱਤਿਆਂ ਨੂੰ ਰੋਟੀਆਂ ਪਾਉਣੀਆਂ ਨੇ, ਕਿਤੇ ਡੱਕ ਕੇ ਨਾ ਉੱਥੇ ਪਿਆ ਰਿਆ ਕਰ, ਰੱਖਾਈਆਂ ਐ ਕਰੀ ਜਾਣਾ ਮੇਰੇ ਮੂਹਰੇ।
ਨਹੀਂ ਨਹੀਂ।
ਤੇ ਤੂੰ ਹਾਂ, ਕਿੰਨੇ ਪੈਸੇ ਸੀਗੇ ਤੇਰੇ?
ਮੇਰੇ ਜੀ
ਹੁਣ ਖੁੱਲੇ ਹੈ ਨਹੀਂ, ਫੇਰ ਲੈ ਲਈ, ਠੀਕ ਹੈ ਨਾ। ਨਾਲੇ ਮੇਰੀ ਗੱਲ ਸੁਣ, ਤੂੰ ਐਂ ਕਰ, ਇਹਨਾਂ ਵਾਸਤੇ ਚਾਹ ਬਣਾ ਦੇ, ਚਾਹ ਪੀ ਲੈਣਗੇ ਤੇ ਮੁੜ ਕੇ ਮੈਂ ਇਹਨਾਂ ਨੂੰ ਕੰਮ ਭੇਜਣਾ।
ਓਹੋ, ਚਾਹ ਤਾਂ ਬਣਾ ਦਿੰਨੀ ਆ, ਆ 500 ਦੇ ਦਿੰਦੇ।
ਉਹ ਕੋਈ ਗੱਲ ਨਹੀਂ, 500 ਇਹਨਾਂ ਨੂੰ ਕਾਹਦੇ ਵਾਸਤੇ ਦੇਣਾ, ਲੱਕਣੀ ਤਾਂ ਇਹਨਾਂ ਨੇ ਹੱਥ ਨੇ ਮੇਰੇ ਕੋਲ ਹੀ ਹੈ, ਕੋਈ ਚੱਕਰ ਵਾਲੀ ਗੱਲ ਨਹੀਂ। ਇੰਨੀ ਕੁ ਭੁੱਕੀ ਦੀ ਤੇ ਹੱਥ ਨੇ ਬੋਤਲ ਦੀ ਮਾਰ ਹੈ, ਉਹ ਮੈਂ ਆਪੇ ਪਿਆ ਦੂੰਗਾ।
ਉਹ ਮੈਂ ਤਾਂ ਐਂ ਕਹਿੰਦੀ ਸੀ ਉੱਥੇ ਬਾਹਰ ਜਾ ਕੇ ਲੜੀ ਜਾਣਗੇ ਪੈਸਿਆਂ ਪਿੱਛੇ।
ਉਹ ਕੋਈ ਗੱਲ ਨਹੀਂ, ਇਹਨਾਂ ਦਾ ਰੋਜ਼ ਦਾ ਕੰਮ ਹੀ ਹੈ, ਤੂੰ ਚਾਹ ਬਣਾ ਮੇਰੇ ਵਾਸਤੇ ਨਾਲੇ।
ਚੱਲ ਬਣਾਉਣੀ ਚਾਹ।
ਹਾਂ, ਮੇਰੀ ਗੱਲ ਸੁਣ ਲੈ, ਅੱਜ ਤੋਂ ਬਾਅਦ ਤੂੰ ਇਹਨੂੰ ਤੰਗ ਨਹੀਂ ਕਰਨਾ, ਠੀਕ ਹੈ ਨਾ।
ਨਹੀਂ
ਤੇ ਤੇਰੀ ਕਾਕਾ ਦੁਬਾਰਾ ਤੋਂ ਸ਼ਿਕਾਇਤ ਆ ਗਈ ਨਾ, ਆਹ ਦੇਖਿਆ, ਆਹ ਤੇਰੇ ਢਿੱਡ ਵਿੱਚ ਦੀ ਟਪਾ ਦੂੰਗਾ।
ਨਹੀਂ ਆਉਂਦੀ।
ਹਾਂ, ਡੱਕ ਕੇ ਮੌਜਾਂ ਨਾਲ ਪੈ ਜਾਣਾ ਉੱਥੇ। ਘਰੇ ਪਤਾ ਤੀ ਮੈਨੂੰ ਦਿਨਾ ਕੁਛ ਲਿਜਾ ਕੇ ਕਿ ਨਹੀਂ?
ਸਾਰਾ ਕੁਛ ਉਹਨੂੰ ਦਿੰਦਾ ਹੀ ਜਾ ਕੇ।
ਦੇ ਹੀ ਖੜਾ ਹੈ।
ਹਾਂ ਦਿਨਾ। ਹਾਂ ਹਾਂ, ਦੱਸ ਹੁਣ ਕੀ ਕਹਿਣਾ?
ਹਾਂਜੀ ਹਾਂਜੀ, ਪੈਸੇ ਤਾਂ ਦਵਾ ਦਿਓ ਤੁਸੀਂ।
ਜਦੋਂ ਤੈਨੂੰ ਮੈਂ ਕਹਿਤਾ ਪੈਸੇ ਮੈਂ ਦੇ ਦੂੰਗਾ, ਉਹਦੇ ਤੋਂ 350 ਚ ਕੀ ਦਵਾਵਾਂ? ਚੱਲ ਵੀ ਕਾਕਾ ਤੂੰ ਚੱਲ।
ਸ਼ੁਕਰ ਆ, ਬਚ ਗਏ, ਸਰਦਾਰ ਨੇ ਤਾਂ ਮਾਰ ਹੀ ਦੇਣਾ ਸੀ।
ਦੇਖ ਲਓ ਸਰਦਾਰ ਜੀ, ਹਜੇ ਵੀ ਕੁਸਰ ਪੁਸਰ ਕੁਸਰ ਪੁਸਰ ਕਰਦਾ ਜਾਂਦਾ ਜੀ।
ਉਹ ਕੋਈ ਗੱਲ ਨਹੀਂ, ਉਹਦੀ ਆਦਤ ਹੀ ਹੈ। ਉਹ ਗਰੀਬ ਬੰਦੇ ਨੇ ਜੀ ਚੱਕ ਕੇ ਕਬਾੜ ਵੇਚਤਾ, 350 ਰੁਪਏ ਦਾ ਕਬਾੜ ਹੋਇਆ। ਤੂੰ ਪਤੰਦਰਾ ਮੇਰੀ ਗੱਲ ਸੁਣ, ਤੈਨੂੰ ਤਾਂ ਮੈਨੂੰ ਤਾਂ ਨਾ ਐਂ ਸਮਝ ਨਹੀਂ ਲੱਗਦੀ ਵੀ ਤੈਨੂੰ ਮੈਂ ਸਮਝਾਵਾਂ ਕੀ ਹੈ। ਕਿੰਨੇ ਸਾਲ ਹੋ ਗਏ ਤੂੰ ਮੇਰੀ ਦਾਰੂ ਤੇ ਪਲਦੇ ਨੂੰ, ਕਿਹੜੀ ਚੀਜ਼ ਹੈ ਜਿਹੜੀ ਮੈਂ ਤੈਨੂੰ ਆਪਦੀ ਚੀਜ਼ ਦਿੰਦਾ ਨਹੀਂ? ਆਹ ਚਾਦਰੇ ਚੱਕ ਚੱਕ ਕੇ ਤੂੰ ਨਵੇਂ ਲੈ ਜਾਂਦਾ ਘਰੋਂ, ਨਵੀਆਂ ਮੇਰੀਆਂ ਪੱਗਾਂ ਲੈ ਜਾਂਦਾ, ਹਰ ਚੀਜ਼ ਤੈਨੂੰ ਬਰਾਬਰ ਦੀ ਦਵਾਉਣਾ। ਹੱਥ ਨੇ ਤੈਨੂੰ ਦਾਰੂ ਮਿਲਦੀ ਆ, ਰੋਜ਼ ਤੈਨੂੰ ਭੁੱਕੀ ਮਿਲਦੀ ਆ, ਫੇਰ ਤੂੰ 350 ਨੂੰ ਰੋਣਾ ਯਾਰ। ਹੈ ਬੰਦਾ ਉਹੀ ਸ਼ਰਮ ਮੰਨਦਾ ਵੀ ਯਾਰ 350 ਚੋਂ ਕੀ ਅੱਧ ਲਊਂਗਾ ਮੈਂ। ਨਾਲੇ ਮੇਰੀ ਗੱਲ ਸੁਣ, ਜਿਹੜਾ ਤੈਨੂੰ ਕੰਮ ਆਖਿਆ ਸੀ ਉਹ ਕੀਤਾ ਕਿ ਨਹੀਂ?
ਕੰਮ ਮੈਂ ਕਰਦਾ ਤੁਹਾਡਾ ਜੀ, ਸਾਰਾ ਕੰਮ ਹੀ ਕਰਦਾ। ਆਪਾਂ ਚਿੜੀ ਨਹੀਂ ਫੜਕਣ ਦਿੰਦੇ ਤੁਹਾਡੇ ਖੇਤ 'ਚ।
ਮੈਂ ਖੇਤ ਦੀ ਗੱਲ ਨਹੀਂ ਕਰੀ ਜਾਂਦਾ, ਮੈਂ ਜਿਹੜੀ ਤੈਨੂੰ ਆਪਣੀ ਰੋਡ ਦੇ ਨਾਲ ਲੱਗਦੀ ਜ਼ਮੀਨ ਦੇ ਬਾਰੇ ਚ ਗੱਲ ਕੀਤੀ ਸੀ ਉਹਦੀ ਗੱਲ ਕਰਦਾ।
ਅੱਛਾ, ਉਹ ਤਾਂ ਆਪਣੀ ਹੈ ਸਰਦਾਰ ਜੀ।
ਆਪਣੀ ਹੈ, ਤੇਰੇ ਕੋਲ ਤਾਂ ਸਾਲਿਆ ਔੜਾ ਨਹੀਂ, ਤੇਰੀ ਕਿੱਧਰੋਂ ਆ ਗਈ?
ਉਹ ਜਿਹੜਾ ਜੈਲਾ ਨਹੀਂ ਪੋਸਤੀ,
ਹਾਂ,
ਉਹਦਾ ਭਰਾ ਦਾ ਮੁੰਡਾ ਰਹਿੰਦਾ ਤਾਰੀ ਉਹਦੇ ਘਰੇ, ਉਹਦੀ ਤਾਂ ਹੈ
ਹਾਂ, ਉਹ ਤੁਹਾਡੀ ਨੂੰ ਜੈਲੇ ਪੋਸਤੀ ਕੀ ਜ਼ਮੀਨ ਨਿਕਲੀ ਉਹ ਤਾਂ।
ਆਪਣੀ ਆ ਉਹ।
ਤੇ ਮੇਰੀ ਗੱਲ ਸੁਣ ਭਲਾਂ ਦੀ, ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਵੀ ਉੱਥੇ ਵੱਡਾ ਰੋਡ ਨਿਕਲਣ ਲੱਗਿਆ?
ਉਹਨਾਂ ਨੂੰ ਕੀ ਪਤਾ, ਕਦੇ ਪਿੰਡੋਂ ਬਾਹਰ ਗਏ ਹੁਣ ਤਾਂ ਫੇਰ ਹੀ ਹੈ। ਇੱਕ ਸ਼ਰਾਬੀ ਹੈ,
ਹਾਂ,
ਉਹ ਤਾਂ ਮੁੰਡਾ ਹੀ ਅਨਪੜ੍ਹ ਹੈ, ਉਹਨੂੰ ਕੀ ਪਤਾ। ਇਹ ਤਾਂ ਸਰਦਾਰਾਂ ਵਾਲੀਆਂ ਗੱਲਾਂ ਸਰਦਾਰਾਂ ਨੂੰ ਹੀ ਪਤਾ ਹੁੰਦੀਆਂ।
ਆਹ ਗੱਲ ਕੀਤੀ ਆ ਨਾ ਤੂੰ।
ਹਾਂ,
ਮੇਰੀ ਗੱਲ ਸੁਣ, ਦੇਖ ਲੀਲੂ, ਇੱਕ ਕੰਮ ਕਹਿਣਾ ਹੁਣ ਤੈਨੂੰ, ਜੇ ਤੂੰ ਕਰੇਂਗਾ ਤਾਂ।
ਕਰ ਦਿਆਂਗੇ, ਚੱਕ ਦਿਆਂਗੇ।
ਦੇਖ, ਹੱਥ ਨੇ ਇੱਕ ਬੋਤਲ ਮੈਥੋਂ ਘਰ ਦੀ ਕੱਢੀ ਦੀ ਲੈ ਜੀ, ਠੀਕ ਹੈ, ਤੇ 2 ਦਿਨਾਂ ਦਾ ਤੇਰਾ ਰੇਤਾ ਮਿੱਟੀ ਆ, ਰੇਤਾ ਮਿੱਟੀ ਜਿਹੜਾ ਖਾਨਾ। ਪਰ ਗੱਲ ਇਹ ਹੈ, ਕਣਸੋ ਮੈਨੂੰ ਇਸ ਗੱਲ ਦੀ ਲੈ ਕੇ ਆਉਣੀ ਹੈ ਵੀ ਕਿਸੇ ਤਰੀਕੇ ਦੇ ਨਾਲ ਉਹ ਜਿਹੜੀ ਜ਼ਮੀਨ ਉਸ ਰੋਡ ਦੇ ਨਾਲ ਲੱਗਦੀ ਹੈ ਨਾ, ਚਾਹੇ ਤਾਂ ਉਹ ਹੈਗੀ ਹੈਗੀ ਜੈਲੇ ਪੋਸਤੀ ਦੀ ਤੇ ਚਾਹੇ ਹੈਗੀ ਹੈ ਉਹਦੇ ਭਰਾ ਦੇ ਮੁੰਡੇ ਦੀ, ਪਰ ਇੰਨਾ ਪਤਾ ਹੋਣਾ ਚਾਹੀਦਾ ਵੀ ਕੀ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਤਾਂ ਨਹੀਂ ਗਈ ਵੀ ਉਹ ਜ਼ਮੀਨ ਦੇ ਕੋਲ ਦੀ ਰੋਡ ਲੰਘਣਾ ਵੱਡਾ ਤੇ ਉੱਥੇ ਮਾਰਕੀਟ ਬਣਨੀ ਹੈ। ਜੇ ਤਾਂ ਇਹ ਗੱਲ ਉਹਨਾਂ ਦੇ ਦਿਮਾਗ 'ਚ ਪਈ ਹੈ ਤਾਂ ਤੂੰ ਮੈਨੂੰ ਆ ਕੇ ਤਾਂ ਵੀ ਦੱਸਣਾ, ਤੇ ਜੇ ਗੱਲ ਉਹਨਾਂ ਦੇ ਦਿਮਾਗ 'ਚ ਨਹੀਂ ਹੈਗੀ ਨਾ, ਫੇਰ ਤੂੰ ਆ ਕੇ ਮੈਨੂੰ ਇਹ ਦੱਸਣਾ ਵੀ ਸਰਦਾਰ ਸਾਹਿਬ ਮਿਠਾਈ ਖਾਣ ਦਾ ਕਰੋ ਪ੍ਰਬੰਧ।
ਠੀਕ ਹੈ ਜੀ। ਕੱਲੀ ਮਿਠਾਈ ਨਹੀਂ ਵੀ ਲਾਵਾਂਗੇ।
ਤੂੰ ਬੇਫਿਕਰ ਕਰ, ਤੂੰ ਦੇਦਾ ਜਾਈ, ਤੇਰਾ ਉਹਨਾਂ ਬਣਦਾ ਕੀ ਹੈ। ਓਏ ਚਾਹ ਬਣ ਗਈ ਕਿ ਨਹੀਂ?
ਮੈਂ ਚਾਹ ਤਾਂ ਪੀਂਦਾ ਨਹੀਂ ਜੀ
ਉਹ ਤੇਰੀ ਵਾਸਤੇ ਥੋੜੀ ਚਾਹ ਮੰਗਾਈ ਹੈ, ਮੈਂ ਤਾਂ ਆਪਦੇ ਵਾਸਤੇ ਮੰਗਾਈ ਹੈ।
ਹੁਣ, ਮੈਂ
ਮੈਨੂੰ ਪਤਾ ਤੂੰ ਤਾਂ ਲੱਕਣ ਦਾ ਟਾਈਮ ਹੋ ਗਿਆ ਤੇਰਾ।
ਜਾਵਾਂ ਜੀ ਹੁਣ?
ਉਹ ਵਗ ਜਾ ਕੋਠੇ ਤੇ, ਬੋਤਲ ਪਈ ਹੈ, ਚੁੱਪ ਕਰਕੇ ਚੱਕ ਕੇ ਆਪਦੀ ਸਰਦਾ ਨਹੀਂ, ਠੀਕ ਹੈ ਨਾ?
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ, ਉਹ ਚਾਹ ਲਿਆ ਆਪਾਂ ਗਾਲ ਕੇ।
ਬੋਤਲ ਇੱਕ ਹੀ ਹੈ ਜੀ ਉੱਥੇ?
ਹਾਂ, ਇੱਕੋ ਹੀ ਚੱਕ ਲਈ। ਹਾਂ, ਤਾਂ ਜੈਲੇ ਪੋਸਤੀ ਕੀ ਜ਼ਮੀਨ ਆ ਉਹ। ਇਹ ਗੱਲ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ, ਪਰ ਮੈਨੂੰ ਐ ਨਹੀਂ ਸੀ ਪਤਾ ਵੀ ਉਧਰਲੀ ਜ਼ਮੀਨ ਉਹਨਾਂ ਨੇ ਵੇਚੀ ਸੀ ਕਿ ਕਿਹੜੀ ਵੇਚੀ ਸੀ। ਇੱਕ ਤਾਂ ਸਾਲਾ ਜਿਹੜਾ 7 ਸਾਲ ਜੇਲ੍ਹ ਚ ਲਾਇਆ ਨਾ, ਇਹਨੇ ਕੰਮ ਕਰਤਾ ਖਰਾਬ, ਉਲਟ ਪੁਲਟ ਹੀ ਹੋ ਗਿਆ ਸਾਰਾ। ਕੋਈ ਨਹੀਂ, ਹੁਣ ਤਾਂ ਫਿਰ ਉਹ ਜ਼ਮੀਨ kikkar singh ਦੀ ਬਣੂਗੀ। <laughs>